ਠੁੱਡਾ ਹੀ ਫਿਰ। ਕੀ ਕਰੀ ਜਾਂਦੀ ਸੀਗੀ?
ਕੁਛ ਨਹੀਂ ਜੀ, ਬਸ ਬੈਠੀ ਸੀ ਵਿਹਲੀ, ਹੋਰ ਤਾਂ ਮੈਂ ਕੀ ਕਰਨਾ, ਤੁਹਾਨੂੰ ਪਤਾ ਹੀ ਆ।
ਅੱਛਾ, ਟੀਵੀ ਟੂਵੀ ਲਾ ਕੇ ਬਹਿ ਜਾ ਕਰ ਜੇ ਜੀ ਨਹੀਂ ਲੱਗਦਾ ਹੈਗਾ ਤਾਂ।
ਨਹੀਂ, ਫਿਰ ਮੰਮੀ ਉਧਰ ਬਾਜ ਬੂਜ ਮਾਰ ਦਿੰਦੇ ਆ ਨਾ, ਤਾਂ ਕਰਕੇ ਮੈਂ ਕਿਹਾ ਚਲੋ ਮੈਂ ਬੈਠੀ ਆ 5-10 ਮਿੰਟ ਜਿਹੜਾ।
ਅੱਛਾ ਅੱਛਾ, ਕਮਲ ਨੂੰ ਆਵਾਜ਼ ਮਾਰ ਲੈਣੀ ਸੀ, ਉਹ ਬਹਿ ਜਾਂਦੀ ਤੇਰੇ ਕੋਲ।
ਚਲੋ ਕੋਈ ਨਹੀਂ ਜੀ, ਉਹ ਠੀਕ ਨਹੀਂ ਹੈਗੀ ਉਹਦੀ ਸਿਹਤ ਅੱਜ ਵੀ। ਉਹ ਕਹਿੰਦੀ ਨਾ ਸਾਰੀ ਰਾਤ ਹੀ, ਮੈਨੂੰ ਸੁਬਾਹ ਹੀ ਦੱਸਤਾ ਸੀ ਉਹਨੇ, ਕਹਿੰਦੀ ਭਾਬੀ ਸਾਰੀ ਰਾਤ ਦੀ ਮੈਂ ਤਾਂ ਨੀਂਦ ਹੀ ਨਹੀਂ ਆਈ ਹੈਗੀ, ਪਤਾ ਨਹੀਂ ਕੀ ਹੋਇਆ ਪਿਆ ਉਹਨੂੰ ਵਿਚਾਰੀ ਨੂੰ।
ਅੱਛਾ ਅੱਛਾ, ਉਹ ਹੋਣਾ ਤਾਂ ਕੀ ਹੈ, ਤਲਿਆ ਫਲਿਆ ਵੱਧ ਖਾ ਲੈਂਦੀ ਹੈ, ਮੁੜ ਕੇ ਸਿਹਤ ਬਿਮਾਰ ਹੋ ਜਾਂਦੀ ਹੈ।
ਬਸ ਐਂ ਹੋਊਗਾ, ਅਪਸੈਟ ਜਿਹੇ ਸੀਗੇ।
ਹਾਂ,
ਹੋਰ?
ਹੋਰ ਤਾਂ ਠੀਕ ਹੈ। ਮੈਂ ਤਾਂ ਤੈਨੂੰ ਐ ਕਹਿੰਦਾ ਸੀਗਾ, ਆਪਾਂ ਨਾ ਜਦੋਂ ਵਿਆਹ ਕੀਤਾ ਆਪਣਾ, ਉਦੋਂ ਪੈਸੇ ਧੇਲੇ ਜਿਹੇ ਵਾਹਵਾ ਲੱਗ ਗਏ ਸੀ ਤੇ ਉਧਾਰੇ ਸੁਧਾਰੇ ਵੀ ਫੜੇ ਸੀਗੇ।
ਹਾਂਜੀ। ਹਾਂਜੀ, ਉਹ ਤਾਂ ਪੜ੍ਹਨੇ ਹੀ ਪੈਂਦੇ ਆ।
ਹਾਂ, ਹੁਣ ਕਮੇਟੀ ਜੀ ਪਾਈ ਹੋਈ ਸੀਗੀ, ਉਹ ਪੂਰੀ ਹੋ ਗਈ, ਅੱਜ ਪੈਸੇ ਫੜਨ ਜਾਂਦਾ ਮੈਂ।
ਅੱਛਾ। ਠੀਕ ਹੈ ਜੀ।
ਤੇ ਇੱਕ ਦੋ ਜਣੇ ਤਾਂ ਪਿੰਡ 'ਚ ਨੇ ਇੱਥੇ, ਉਹਨਾਂ ਦੇ ਦੇਣੇ ਆ।
ਕਦੋਂ? ਅੱਛਾ ਜੀ।
ਬਾਕੀ ਮਾਨਸਾ ਨਾਲ ਜਿੱਥੋਂ ਰਾਸ਼ਨ ਚੱਕਿਆ ਸੀਗਾ, ਹਲਵਾਈ ਦੇ ਖੜੇ ਆ ਵੀ ਐਂ ਕਈ ਕਰਕੇ ਕਹੀ ਆ, ਤੇ ਮੈਨੂੰ ਹੋ ਜਾਊਗਾ ਹਨੇਰਾ। ਆਪਦਾ ਰੋਟੀ ਪਾਣੀ ਖਾ ਕੇ ਟਾਈਮ ਨਾਲ ਪੈ ਜੀ, ਕਿਤੇ ਮੈਨੂੰ ਡਿੱਕੀ ਜਾਵੇਂ ਵੀ ਆਊਗਾ ਫੇਰ ਖਾਊਂਗੀ ਰੋਟੀ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਤੇ ਸ਼ਾਮ ਜੇ ਨੂੰ ਆ ਜਾਣਾ ਤੁਸੀਂ ਟਾਈਮ ਜੇ ਨਾਲ, ਤੁਹਾਨੂੰ ਵੀ ਪਤਾ ਹੈ ਨਾ, ਹਜੇ ਇੱਥੇ ਚਲੋ ਮੇਰਾ ਨਵਾਂ ਨਵਾਂ ਜਿਹਾ ਕਰਕੇ ਨਾ ਤੁਹਾਡੇ ਨਾਲ ਹੀ ਜੀ ਜਿਹਾ ਲੱਗਦਾ, ਨਹੀਂ ਤਾਂ ਹੋਰੋਂ ਜਿਹਾ ਲੱਗਦਾ, ਮਨ ਨਹੀਂ ਲੱਗਦਾ ਮੇਰਾ।
ਤਾਂ ਹੀ ਤਾਂ ਮੈਂ ਕਹਿੰਦਾ ਸੀ ਟੀਵੀ ਟੂਵੀ ਲਾ ਕੇ ਬਹਿ ਜੀ, ਠੀਕ ਹੈ, ਕਿਉਂਕਿ ਮੈਨੂੰ ਤੈਨੂੰ ਪਤਾ ਹਿਸਾਬ ਕਿਤਾਬ ਦੇ ਵਿੱਚ ਸੌ ਹੋ ਜਾਂਦਾ, ਟਾਈਮ ਤਾਂ ਲੱਗ ਹੀ ਜਾਂਦਾ ਹੁੰਦਾ।
ਠੀਕ ਹੈ ਜੀ, ਕੋਈ ਨਹੀਂ।
ਫਿਰ ਐ ਇੱਕ ਜਣੇ ਕੋਲ ਜਾਣਾ ਹੋਵੇ ਤਾਂ ਛੇਤੀ ਹਿਸਾਬ ਹੋ ਜਾਂਦਾ ਹੁੰਦਾ। ਹੁਣ ਦੋ ਤਿੰਨ ਜਣੇ ਤਾਂ ਇੱਥੇ ਆ ਪਿੰਡ 'ਚ ਜਿਨ੍ਹਾਂ ਤੋਂ ਫੜੇ ਸੀਗੇ, ਬਾਕੀ ਭਈ ਹੁਣ ਦੁਕਾਨ ਵਾਲੇ ਦਾ ਜਿੱਥੋਂ ਕੋਈ ਥੋਕ ਦਾ ਇਕੱਠਾ ਸਮਾਨ ਚੱਕਿਆ ਸੀ ਉਹਦਾ ਹੋ ਗਿਆ, ਹਲਵਾਈ ਦਾ ਹੋ ਗਿਆ, ਤੇ ਸੁਨਿਆਰੇ ਕੋਲ ਜਾ ਕੇ ਆਉਣਾ, ਕਈ ਕੰਮ ਨੇ। ਮੈਨੂੰ ਲੱਗਦਾ ਹਨੇਰਾ ਹੀ ਹੋ ਜਾਊਗਾ ਮੈਨੂੰ।
ਚਲੋ ਕੋਈ ਨਹੀਂ ਜੀ, ਫਿਰ ਕੋਈ ਨਹੀਂ, ਤੁਸੀਂ ਨਿਬੇੜਿਓ ਆਪਦੇ ਕੰਮ, ਵਗ ਜਾਓ ਧਿਆਨ ਨਾਲ।
ਹਾਂ, ਤੇ ਆਪਦਾ ਭਾਈ ਇੱਥੇ ਬਹਿ ਜਾ, ਕਿਉਂ ਸੌ ਕੋਈ ਆਉਂਦਾ ਆਂਢ ਗੁਆਂਢ ਚੋਂ, ਤੇ ਕੰਮ ਕੁੰਮ ਜਿਹਾ ਕਰਨ ਦੀ ਲੋੜ ਨਹੀਂ, ਫਿਰ ਐਵੇਂ ਨਾ ਪਿੰਡ 'ਚ ਗੱਲਾਂ ਹੀ ਬਣਾ ਲੈਂਦੇ ਨੇ।
ਹਾਂਜੀ ਹਾਂਜੀ, ਤਾਂ ਹੀ ਮੈਂ ਨਹਾ ਕੇ ਕੱਪੜੇ ਲੀੜੇ ਬਦਲ ਲਏ ਸੀ। ਮੰਮੀ ਕਹਿੰਦੀ ਸੀ ਵਧੀਆ ਤਿਆਰ ਵਿਆਰ ਹੋ ਜਾ ਕਰ ਆਪਦਾ, ਫਿਰ ਤਾਂ ਮੈਂ ਤਿਆਰ ਵਿਆਰ ਹੋ ਗਈ ਸੀਗੀ ਤੇ ਮੈਂ ਕੋਈ ਆ।
ਹਾਂ, ਬਾਕੀ ਮੈਂ ਮਾਂ ਨੂੰ ਵੀ ਸਮਝਾਤਾ ਸੀਗਾ, ਉਹ ਕਹਿੰਦੀ ਚੱਲ ਕੋਈ ਨਾ। ਮੈਂ ਕਿਹਾ ਹਜੇ ਕੰਮ ਨੂੰ ਕੀ ਹੈ। ਦੇਖ, ਮੈਂ ਨਹੀਂ ਕਹਿੰਦਾ ਕੰਮ ਤਾਂ ਬੰਦੇ ਦਾ ਕਰਮ ਹੁੰਦਾ ਹੈ ਨਾ, ਪਰ ਜਿਹੜਾ ਕੋਈ ਦਿਨ ਵਿਹਾਰ ਬਣਿਆ, ਦੋ ਚਾਰ ਦਿਨ ਜਿਹੜਾ ਵੀ ਕੋਈ ਸ਼ਗਨ ਸੁਗਣ ਜੇ ਹੈਗੇ, ਉਹ ਸਾਰੇ ਨਿਬੇੜ ਕੇ ਉਦੋਂ ਬਾਅਦ ਤੂੰ ਹੀ ਕੰਮ ਕਰਨਾ, ਹੋਰ ਦੱਸ ਕਿਹਨੇ ਕਰਨਾ।
ਹਾਂਜੀ।
ਗੱਲ ਤਾਂ ਐਂ ਐ ਵੀ ਕੋਈ ਹੁਣ ਆ ਜਾਂਦਾ ਹੁੰਦਾ ਆਂਢ ਗੁਆਂਢ ਚੋਂ, ਉਹ ਫਿਰ ਗੱਲਾਂ ਹੀ ਬਣਾਉਣ ਲੱਗ ਜਾਂਦੇ ਵੀ ਆ ਕੀ ਲਾਤੀ। ਚੱਲ ਆਪਦਾ ਦੇਖ ਕੇ ਜੇ, ਠੀਕ ਹੈ।
ਠੀਕ ਹੈ ਜੀ, ਕੋਈ ਨਹੀਂ। ਫਿਰ ਤੁਹਾਨੂੰ ਪਤਾ ਜੀ ਹੁਣ ਮੰਮੀ ਜੀ ਦਾ ਕਹਿਣਾ ਤਾਂ ਮੈਂ ਮੋੜ ਨਹੀਂ ਸਕਦੀ ਹੈ ਨਾ, ਜੇ ਮੈਂ ਕਹਿਣਾ ਮੋੜੂੰਗੀ ਮੈਂ ਘਰ 'ਚ ਕਲੇਸ਼ ਪਊਗਾ, ਤਾਂ ਕਰਕੇ ਮੈਂ ਨਹੀਂ ਚਾਹੁੰਦੀ ਮੇਰੇ ਕਰਕੇ ਕਲੇਸ਼ ਪਵੇ।
ਹਾਂ, ਨਾ ਨਾ, ਮੈਂ ਐਂ ਤਾਂ ਨਹੀਂ ਕਹਿੰਦਾ ਵੀ ਕਹਿਣਾ ਨਹੀਂ ਮੋੜਨਾ, ਬਾਕੀ ਕੋਈ ਨਾ, ਮਾਂ ਨੂੰ ਤਾਂ ਮੈਂ ਆਪ ਹੀ ਸਮਝਾਤਾ ਸੀਗਾ। ਚੱਲ ਫਿਰ ਮੈਂ ਜਾਣਾ ਹੈ।
ਚਲੋ ਠੀਕ ਹੈ ਜੀ, ਜਾ ਆਇਓ ਤੁਸੀਂ ਟਾਈਮ ਨਾਲ ਫਿਰ। ਹਾਂ,
ਠੀਕ ਹੈ, ਜੇ ਨਾ ਜੀ ਲੱਗਿਆ ਤਾਂ ਉਹਨੂੰ ਕਮਲ ਨੂੰ ਬਾਜ ਮਾਰ ਲਈ ਐ ਤੇਰੀ।
ਨਹੀਂ, ਮੈਂ ਆਪ ਹੀ ਉਹਨਾਂ ਕੋਲੋਂ ਜਾ ਕੇ ਬਹਿ ਜੂ ਜੀ, ਆਏ ਤਾਂ ਮੇਰੇ ਕੋਲ ਬਹਿ ਬੂ ਜਾਂਦੀਆਂ ਨੇ, ਆਏ ਤਾਂ ਨਹੀਂ ਹੈਗੀ।
ਜਾਂ ਤੂੰ ਚੱਲ ਚੰਗਾ ਫਿਰ।
ਚੰਗਾ ਜੀ।
ਭਾਬੀ।
ਹਾਂ ਦੀਦੀ।
ਵੀਰਾ ਕਿੱਥੇ ਗਿਆ?
ਉਹ ਤਾਂ ਮਾਨਸਾ ਗਏ ਆ ਕਿਸੇ ਕੰਮ ਤੇ, ਕਹਿੰਦੇ ਸੀਗੇ ਵੀ ਸ਼ਾਮ ਹੋ ਜੂਗੀ ਮੈਨੂੰ ਆਉਂਦੇ ਆਉਂਦੇ ਆ। ਤੇ ਤੇਰਾ ਸਿਰ ਦਰਦ ਕਿਵੇਂ, ਠੀਕ ਹੈ ਹੁਣ?
ਕਿੱਥੇ ਭਾਬੀ, ਉਵੇਂ ਆ, ਸਾਰੀ ਰਾਤ ਨਹੀਂ ਮੈਂ ਤਾਂ ਸੌਂ ਕੇ ਦੇਖਿਆ। ਕੱਲ੍ਹ ਅੱਜ ਦੂਸਰਾ ਦਿਨ ਆ, ਹਜੇ ਤੱਕ ਨਹੀਂ ਹਟਿਆ।
ਅੱਛਾ, ਹਟੇ ਹੀ ਨਹੀਂ ਹੈਗਾ ਸਿਰ?
ਹਟਿਆ ਨਹੀਂ।
ਫਿਰ ਮੈਂ ਐਂ ਕਰਦੀ ਆ, ਤੈਨੂੰ ਗੋਲੀ ਗੋਲੀ ਦੇ ਦਿੰਨੀ ਆ ਕੋਈ ਵਧੀਆ ਜਿਹੀ ਦੇਖ ਕੇ।
ਨਾ ਭਾਬੀ, ਕੋਈ ਨਾ, ਗੋਲੀ ਤਾਂ ਮੈਂ ਆਪੇ ਲੈ ਲੂੰ। ਤੇ ਉਹ ਕਹਿੰਦੇ ਨੇ ਕੱਪੜੇ ਬਾਹਲੇ ਹੋਏ ਪਏ ਨੇ, ਹੁਣ ਮੈਂ ਕੀ ਕਰਾਂ?
ਕੱਪੜੇ ਧੋਣ ਵਾਲੇ ਹੋਏ ਪਿਆ?
ਹੋਰ ਭਾਬੀ, ਬਾਹਲੇ ਹੋਏ ਪਏ ਨੇ।
ਚਲ ਕੱਪੜੇ ਤਾਂ ਕਮਲ ਕੋਈ ਨਹੀਂ, ਜੇ ਧੋਣ ਵਾਲੇ ਹੋਏ ਪਿਆ, ਦੇਖ ਜੇ ਤੂੰ ਢਿੱਲੀ ਮੱਠੀ ਆ ਤਾਂ ਮੈਂ ਸੰਭਾਲੂੰਗੀ ਕੰਮ, ਮੈਂ ਢਿੱਲੀ ਮੱਠੀ ਆ ਤਾਂ ਤੁਸੀਂ ਸੰਭਾਲੋ।
ਨਾ ਨਾ ਭਾਬੀ, ਮੈਂ ਤੈਨੂੰ ਨਹੀਂ ਕਹਿੰਦੀ ਵੀ ਤੂੰ ਧੋ, ਮੈਂ ਤਾਂ ਊਂ ਗੱਲ ਕਰਦੀ ਆ।
ਅੱਛਾ ਅੱਛਾ, ਤੇ ਚੱਲ ਕੋਈ ਨਹੀਂ ਕਮਲ, ਮੈਂ ਧੋ ਲੂੰਗੀ ਕੱਪੜੇ ਜੇ ਬਾਹਲੇ ਹੋਏ ਪਏ ਤਾਂ।
ਨਹੀਂ ਨਹੀਂ ਭਾਬੀ, ਤੂੰ ਰਹਿਣ ਦੇ, ਕੋਈ ਨਾ।
ਦੇਖ ਲਾ ਕਮਲ, ਫਿਰ ਆਇਆ ਹਨਾ, ਮੰਮੀ ਜੀ ਤੋਂ ਵੀ ਨਹੀਂ ਧੋਤੇ ਜਾਣੇ ਹੈਗੇ।
ਨਾਲੇ ਮੰਮੀ ਬੋਲਣਗੇ, ਕਹਿਣਗੇ ਵੀ ਕੱਪੜੇ ਬਾਹਲੇ ਹੋਏ ਪਏ, ਧੋਤੇ ਕਾਹਤੋਂ ਨਹੀਂ?
ਮੈਨੂੰ ਬੋਲਣਗੇ?
ਨਹੀਂ ਦੀਦੀ, ਮੈਨੂੰ ਮੇਰੀ ਗੱਲ ਕਰਦੀ ਆ, ਮੈਂ ਤਾਂ ਬਿਮਾਰ ਹੋਈ ਪਈ ਹਾਂ ਹੁਣ, ਮੇਰੇ ਤੋਂ ਤਾਂ ਧੋਤੇ ਨਹੀਂ ਜਾਣੇ।
ਅੱਛਾ ਚੱਲ ਕੋਈ ਨਹੀਂ ਕਮਲ, ਤੂੰ ਬੈਠ ਇੱਥੇ, ਮੈਂ ਨਾ ਘੁੱਟ ਕੇ ਚਾਹ ਬਣਾ ਕੇ ਲਿਆਉਣੀ ਹੈ, ਮੇਰਾ ਬਾਹਲਾ ਮਨ ਕਰੀ ਜਾਂਦਾ ਚਾਹ ਪੀਣ ਨੂੰ।
ਠੀਕ ਆ ਭਾਬੀ।
ਇੰਨਾ ਕੁ ਤਾਂ ਮੈਂ ਕਰ ਹੀ ਸਕਦੀ ਹਾਂ ਹਨਾ। ਤੇ ਤੂੰ ਪੀਏਂਗੀ ਚਾਹ?
ਹਾਂ ਭਾਬੀ।
ਘੁੱਟ ਕੇ ਤੂੰ ਪੀ ਲੈ, ਮੈਂ ਕਹਿੰਦੀ ਤੇਰਾ ਸਿਰ ਠੀਕ ਹੋ ਜੂ।
ਨਹੀਂ ਭਾਬੀ, ਕੋਈ ਨਾ, ਪੀ ਲੂੰ।
ਠੀਕ ਹੈ, ਮੈਂ ਚਾਹ ਲੈ ਕੇ ਆਉਣੀ ਆ ਬਣਾ ਕੇ।
ਠੀਕ ਆ। ਇਹਨੂੰ ਤਾਂ ਐਂ ਲੱਗਿਆ ਵੀ ਕਿਤੇ ਮੈਂ ਜਾਣ ਕੇ ਕਰੀ ਜਾਂਦੀ ਹਾਂ, ਕੱਪੜੇ ਤਾਂ ਮੈਂ ਤੇਰੇ ਤੋਂ ਹੀ ਧਵਾਊਂ, ਤੂੰ ਹਜੇ ਕਮਲ ਨੂੰ ਜਾਣ ਦਊ ਹੀ ਨਹੀਂ। ਓਹੋ ਹੋ, ਹਾਏ ਨੀ ਮੈਂ ਗਰਮੀ ਬਾਹਲੀ ਆ।
ਗਰਮੀ ਤਾਂ ਆਪੇ ਆ, ਹੁਣ ਤਾਂ ਮੈਨੂੰ ਐ ਲੱਗਦਾ ਵੀ ਕੱਪੜੇ ਧਵਾ ਕੇ ਹੀ ਮੁੜੀ ਹੋਏਗੀ।
ਨੀ ਕਿੱਥੇ ਮਾਂ, ਮੈਂ ਕਿਹਾ ਸੀ ਚਾਲ ਜੀ ਤਾਂ ਮੈਂ ਚਲਾਈ ਸੀਗੀ, ਕਿਤੇ ਕਹਿੰਦੀ ਆ ਧੋ ਦਿੰਨੀ ਆ, ਕਦੇ ਕਹਿੰਦੀ ਆ ਨਹੀਂ ਧੋਂਦੀ। ਮੈਂ ਤਾਂ ਮਾੜਾ ਜਿਹਾ ਊਂ ਕਿਹਾ ਸੀ ਜਾਣ ਕੇ ਵੀ ਰਹਿਣ ਦੇ ਭਾਬੀ ਧੋਣ ਨੂੰ। ਮੈਨੂੰ ਲੱਗਦਾ ਵੀਰੇ ਨੇ ਸਿਖਾਤੀ, ਵੀਰੇ ਤੋਂ ਡਰਦੀ ਨਹੀਂ ਧੋਂਦੀ।
ਨੀ ਮੁੰਡੇ ਨੇ ਤਾਂ ਕਿੱਥੋਂ ਸਿਖਾਤੀ, ਨੀ ਤੈਨੂੰ ਕਹਿਣਾ ਨਹੀਂ ਆਇਆ। ਜਿਵੇਂ ਤੇਰੀ ਮਾਂ ਕਹਿੰਦੀ ਹੁੰਦੀ ਆ ਨਾ, ਉਸ ਲਹਿਜੇ ਨਾਲ ਤਾਂ ਤੂੰ ਬੋਲ ਹੀ ਨਹੀਂ ਸਕਦੀ। ਤੈਨੂੰ ਚਲਾਕੀਆਂ ਨਹੀਂ ਖੇਡਣੀਆਂ ਆਉਂਦੀਆਂ। ਪੁੱਤ, ਉੱਤੋਂ ਤਾਂ ਰਹੀਦਾ ਹੁੰਦਾ ਮਿੱਠੋ ਚੰਗਾ, ਵੀ ਹੁਣ ਜਿਵੇਂ ਆਪਾਂ ਕੋਈ ਗੱਲ ਕਰਦੇ ਆਂ, ਅਗਲੇ ਦੇ ਢਿੱਡ 'ਚ ਵੜ ਜੇ, ਅਗਲੇ ਨੂੰ ਭੇਤ ਨਾ ਆਵੇ ਵੀ ਮੂਹਰਲਾ ਬੰਦਾ ਚਲਾਕੀ ਨਾਲ ਗੱਲ ਕਰਦਾ।
ਠੀਕ ਹੈ,
ਇਹ ਚਲਾਕੀਆਂ ਨਾਲ ਹੀ ਕੰਮ ਹੁੰਦੇ ਹੁੰਦੇ ਆ ਪੁੱਤ, ਐ ਭੋਲੇ ਬਣ ਕੇ ਨਹੀਂ ਕੰਮ ਹੁੰਦੇ ਹੁੰਦੇ।
ਠੀਕ ਹੈ। ਕੋਈ ਨਾ ਮਾਂ, ਧੀ ਤਾਂ ਮੈਂ ਤੇਰੀ ਆ, ਹੌਲੀ ਹੌਲੀ ਸਿੱਖ ਜੂੰਗੀ।
ਨੀ ਤੂੰ ਤਾਂ ਮੇਰੀ ਗੱਲ ਸੁਣ, ਹੁਣ ਐਡੀ ਮਟਿਆਰ ਹੋ ਗਈ, ਹੁਣ ਸਿੱਖੀ ਚਾਹੇ ਨਾ ਸਿੱਖੀ, ਇਹ ਤਾਂ ਨਾ ਜੰਮਦੇ ਦੇ ਹੀ ਚਲਾਕੀਆਂ ਢਿੱਡ 'ਚ ਪੈਦਾ ਹੋ ਜਾਂਦੀਆਂ ਹੁੰਦੀਆਂ। ਪਤਾ ਨਹੀਂ ਤੂੰ ਤਾਂ ਉਹਦੀਆਂ ਭੂਆ ਉੱਤੇ ਜਾਵੀਂ।
ਚੱਲ ਕੋਈ ਨਾ, ਕੇਰਾ ਤਾਂ ਮੈਂ ਚਲਾਕੀ ਚਲਾ ਕੇ ਆਈ ਆ, ਦੇਖਦੀ ਆ ਕੀ ਕਹਿੰਦੀ ਆ।
ਕੀ ਕਹਿਣਾ ਕੀ ਹੈ, ਮੈਨੂੰ ਮੱਥਾ ਮਾਰਨਾ ਪਊਗਾ। ਜਿੰਨਾ ਚਿਰ ਮੈਂ ਨਹੀਂ ਉਹਦੇ ਕੋਲੇ ਜਾਂਦੀ, ਉਹਨੂੰ ਕਹਿੰਦੀ ਵੀ ਪੁੱਤ ਜੇ ਮੈਂ ਹੁਣ ਹੱਥ ਲਾਉਂਗੀ ਕੱਪੜਿਆਂ ਨੂੰ, ਕੱਪੜੇ ਮਲੇ, ਪੁੱਤ ਤੈਨੂੰ ਪਤਾ ਹੀ ਆ ਵੀ ਆ ਮੇਰੇ ਨਹੁੰ ਖਰਾਬ ਹੋਏ ਪਏ ਆ, ਬਹਾਨੇ ਨਾਲ ਗੱਲ ਕਹੀਦੀ ਹੁੰਦੀ ਆ। ਤੂੰ ਤਾਂ ਐਂ ਕਹਿ ਆਈ ਹੋਏਗੀ, ਭਾਬੀ ਮੈਂ ਕੱਪੜੇ ਧੋ ਲਾਂ ਕਿ ਤੂੰ ਧੋਏਂਗੀ? ਐਂ ਨਹੀਂ ਪੁੱਤ ਉਹ।
ਆਏ ਤਾਂ ਮਾਂ ਮੈਂ ਕਿਹਾ ਸੀ ਵੀ ਮੇਰਾ ਤਾਂ ਸਿਰ ਹਜੇ ਤੱਕ ਨਹੀਂ ਦੁਖਣੋਂ ਹਟਿਆ।
ਵੀ ਭਾਬੀ ਕੱਪੜਿਆਂ ਦਾ ਢੇਰ ਲੱਗਿਆ, ਪੱਧਰੋਂ ਮਾਂ ਬੋਲੂਗੀ।
ਆਏਂ ਨਹੀਂ ਕਹਿਣਾ ਸੀ ਪੁੱਤ, ਮਾਂ ਬੋਲੂਗੀ, ਮਾਂ ਦਾ ਤਾਂ ਤੂੰ ਐ ਗੱਲ ਹੀ ਨਾ ਬਣ।
ਮਾਂ, ਮੈਂ ਤਾਂ ਮੈਨੂੰ ਕਿਹਾ ਸੀ ਮੈਨੂੰ ਬੋਲੂ, ਭਾਬੀ ਕਹਿੰਦੀ ਮੈਨੂੰ ਬੋਲੂ, ਮੈਂ ਕਿਹਾ ਨਹੀਂ ਮੈਨੂੰ ਬੋਲੂਗੀ ਵੀ ਕੱਪੜੇ ਨੀ ਧੋਤੇ।
ਆਏਂ ਨਹੀਂ ਪੁੱਤ ਕਹਿੰਦੇ ਹੁੰਦੇ, ਸਮਾਂ ਦੀ ਤੂੰ ਉਹਨੂੰ ਬੋਚ ਬਰਿਆ ਕੇ ਮਿੱਠਤ ਨਾਲ ਕੰਮ ਕਰਵਾ, ਠੀਕ ਹੈ ਨਾ?
ਮਾਂ ਕੋਈ ਨਾ ਮਾਂ।
ਹਾਂ, ਤੇ ਬਾਕੀ ਆਏਂ ਆ ਪੁੱਤ, ਜਿਹੜੀਆਂ ਖੇਡਾਂ ਮੈਂ ਖੇਡਣੀਆਂ ਉਹ ਮੈਨੂੰ ਹੀ ਆਉਂਦੀਆਂ, ਤੂੰ ਤਾਂ ਹਜੇ ਨਿਆਣੀ ਐ, ਹੌਲੀ ਹੌਲੀ ਸਿੱਖ ਤਾਂ ਜਾਏਂਗੀ।
ਸਹੀ ਗੱਲ ਆ ਮਾਂ, ਸਹੀ ਹੈ। ਨਹੀਂ ਮਾਂ, ਉਧਰੋਂ ਵੀਰਾ ਵੀ ਭਾਬੀ ਨੂੰ ਅੰਦਰੋਂ ਅੰਦਰ ਹੀ ਅੰਦਰੋਂ ਅੰਦਰ ਹੀ ਕਹਿੰਦਾ ਉਹ ਵੀ ਕੰਮ ਨਹੀਂ ਕਰਨਾ, ਵੀ ਹੈਗੀਆਂ ਦੋ ਜਣੀਆਂ ਆਪ ਹੀ ਕਰ ਲੈਣਗੀਆਂ, ਵੀ ਦੱਸ ਅਸੀਂ ਕਿਹੜਾ ਬੈਠਣ ਨੂੰ ਲੈ ਕੇ ਆਂਦੀ ਆ ਵਿਆਹ ਕੇ।
ਪੁੱਤ ਮੇਰੀ ਗੱਲ ਸੁਣ, ਅੱਜ ਤਿੱਕਰ ਮੁੰਡੇ ਦੀ ਮੇਰੇ ਦੀ ਮੈਂ ਚੱਲਣ ਦਿੱਤੀ ਐ, ਜਿਹੜਾ ਹੁਣ ਚੱਲਣ ਦੇ ਦੂੰਗੀ?
ਨਹੀਂ ਮਾਂ, ਤੂੰ ਤਾਂ ਮੇਰੇ ਪਿਓ ਦੀ ਨਹੀਂ ਚੱਲਣ ਦਿੱਤੀ, ਵੀਰੇ ਦੀ ਕਿੱਥੋਂ ਚੱਲਣ ਦੇ ਦੇਂਗੀ?
ਆਏ ਫਿਰ ਇੱਥੇ ਗੱਲ ਆ ਕੇ ਮੁੱਕਦੀ ਐ ਨਾ। ਹੁਣ ਤਾਂ ਤੈਨੂੰ ਪਤਾ ਲੱਗ ਗਿਆ ਨਾ ਵੀ ਤੇਰੇ ਪਿਓ ਨੂੰ ਨੀ ਮੈਂ ਮੂਹਰੇ ਬੋਲਣ ਦਿੰਦੀ ਸੀ ਤੇ ਪੁੱਤ ਨੂੰ ਤਾਂ ਬੋਲਣ ਕਿੱਥੇ ਦੇਤਾ। ਹੁਣ ਰਹਿ ਗਈ ਨੂੰਹ, ਨੂੰਹ ਨੂੰ ਤਾਂ ਮੈਂ ਜਮਾਂ ਪੈਰ ਦੇ ਥੱਲੇ ਹੀ ਲਾ ਕੇ ਰੱਖੂੰਗੀ।
ਸਹੀ ਗੱਲ ਆ ਮਾਂ। ਨਹੀਂ ਮਾਂ, ਉਹ ਤਾਂ ਬਾਹਲੀ ਭੋਲੀ ਆ, ਉਹ ਤਾਂ ਜਿਵੇਂ ਕਹਿੰਦੇ ਉਹਦੀ ਮਗਰ ਲੱਗ ਜਾਂਦੀ ਆ।
ਤੂੰ ਮੇਰੀ ਗੱਲ ਸੁਣ ਪੁੱਤ, ਜਿਹੜੇ ਕੰਮ ਕਰਾਉਣੇ ਹੁੰਦੇ ਆ ਨਾ, ਮੁੰਡਾ ਜਦੋਂ ਬਾਹਰ ਗਿਆ ਹੁੰਦਾ ਆਪਣਾ, ਉਦੋਂ ਉਦੋਂ ਹੀ ਕਰਾ ਲਿਆ ਕਰ, ਫਿਰ ਉਰੀ ਉਹਨੂੰ ਉਧੜਦੀ ਫਿਰਦੀ ਰਹਿੰਦੀ ਐ।
ਨਹੀਂ ਮਾਂ, ਗਈ ਤਾਂ ਮੈਂ ਉਹਦੀ ਸੀ ਜਦੋਂ ਵੀਰਾ ਗਿਆ, ਵੀਰਾ ਭਾਬੀ ਕਹਿੰਦੀ ਮਾਨਸਾ ਗਿਆ, ਮੈਂ ਤਾਂ ਹੀ ਤਾਂ ਗਈ ਸੀ ਦੇਖ ਕੇ ਵੀਰੇ ਨੂੰ, ਮੈਂ ਫੇਰ ਹੀ ਗਈ ਸੀ। ਵੀਰਾ ਜਦੋਂ ਨਿਕਲਿਆ ਬਾਹਰ ਮੈਂ ਉਹਦੀ ਵਾਗੀ ਭਾਬੀ ਕੋਲੇ, ਭਾਬੀ ਕਹਿੰਦੀ ਵੀਰਾ ਮਾਨਸਾ ਗਿਆ।
ਚਲ ਨਾਲੇ ਸਮਾਂ ਦੀ ਮੇਰੀ ਗੱਲ ਸੁਣ, ਭਾਬੀ ਨੂੰ ਤਾਂ ਤੂੰ ਆਪਦੀ ਨੂੰ ਐਂ ਕਹਿ ਵੀ ਭਾਬੀ ਮੈਂ ਕਢਾਈ ਸਿੱਖਣੀ ਐ ਤੇ ਮੈਂ ਤੇਰੇ ਸੂਟ ਸੋਹਣੇ ਸੋਹਣੇ ਕੱਢ ਕੇ ਦੇਊਂਗੀ। ਲਾਲਚ ਦੇਈਦਾ ਹੁੰਦਾ ਪੁੱਤ, ਫੇਰ ਬੰਦਾ ਮੂਹਰਲਾ ਕੰਮ ਕਰਦਾ ਹੁੰਦਾ।
ਠੀਕ ਆ,
ਬਿਨਾਂ ਲਾਲਚ ਤੋਂ ਅੱਜ ਕੱਲ੍ਹ ਕੋਈ ਨਹੀਂ ਕੰਮ ਕਰਦਾ, ਜੇ ਆਪਦਾ ਹੱਥ ਚਟਾਵਾਂਗੇ ਫੇਰ ਕੰਮ ਕਰੂਗਾ।
ਠੀਕ ਆ ਮਾਂ।
ਹਾਂ, ਆਏਂ ਆ ਨਾ ਹੁਣ ਪੁੱਤ, ਜੇ ਤੂੰ ਹੁਣ ਚਲਾਕੀਆਂ ਇੱਥੋਂ ਸਿੱਖ ਕੇ ਜਾਏਂਗੀ, ਗਾਂਹ ਕੀ ਪਤਾ ਤੈਨੂੰ ਕਿਹੇ ਜਿਹਾ ਮੂਹਰੇ ਘਰ-ਬਾਰ ਮਿਲੂਗਾ। ਜੇ ਹੁਣ ਸੱਸ ਨਣਦ ਮੂਹਰੇ ਬਾਹਲੀ ਤੇਜ਼ ਮਿਲ ਗਈ ਨਾ, ਤੇ ਇੱਥੋਂ ਪੁੱਤ ਕੱਟਿਆ ਨਹੀਂ ਜਾਣਾ, ਫਿਰ ਧੀਆਂ ਨਾ ਬਾਹਰ ਬੈਠੀਆਂ ਪੇਕਿਆਂ ਦੇ ਭੈੜੀਆਂ ਲੱਗਦੀਆਂ ਹੁੰਦੀਆਂ।
ਮਾਂ ਇਹ ਗੱਲ ਕੋਈ ਨਾ ਮਾਂ, ਤੇਰੇ ਤੋਂ ਮੈਂ ਚਲਾਕੀਆਂ ਦਾ ਮੈਂ ਸਿੱਖ ਹੀ ਜਾਊਂਗੀ, ਫਿਰ ਮੈਂ ਮੇਰੀ ਸੱਸ ਨੂੰ ਤੇ ਮੇਰੀ ਨਣਦ ਨੂੰ ਕਿਵੇਂ ਮੂਹਰੇ ਲਾਊਂ?
ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਤੇਰੇ ਕੋਲੇ ਇਕੱਲੀ ਮਿਲਣ ਜਾਇਆ ਕਰੂੰਗੀ, ਹੈਂ। ਹੁਣ ਆ ਤੇਰੀ ਮਾਂ ਤੇਰੇ ਕੋਲੇ ਤਾਂ ਨਹੀਂ ਬੈਠ ਸਕਦੀ, ਫੇਰ ਅਗਲਾ ਕਹੂਗਾ ਵੀ ਕੁੜੀ ਨੂੰ ਅਸੀਂ ਤਾਂ ਵਿਆਹ ਕੇ ਤਾਂ ਆਪਦੀ ਨੂੰਹ ਨੂੰ ਲਿਆਏ ਆ ਤੇ ਆ ਮਾਂ ਉਦੋਂ ਰੋਡੀ ਲਾ ਲਈ, ਅਗਲਾ ਮੈਨੂੰ ਕਹੂਗਾ।
ਕੋਈ ਨਾ ਮਾਂ, ਮੈਂ ਬੈਠੀ ਆਂ, ਅਗਲਾ ਕਿਵੇਂ ਕਹੂਗਾ? ਤੂੰ ਤਾਂ ਮੇਰੇ ਕੋਲ ਜਾਣਾ।
ਤੇ ਨਾਲੇ ਮੇਰੀ ਗੱਲ ਸੁਣ, ਅੱਜ ਤਾਂ ਮੈਨੂੰ ਲੱਗਦਾ ਵੀ ਵਧੀਆ ਨਿਖਰੀ ਸਮਾਰੀ ਬੈਠੀ ਆ, ਕੋਈ ਸਿਰ ਸੁਰ ਤਾਂ ਮੈਨੂੰ ਲੱਗਦਾ ਨਹੀਂ ਦੁਖਦਾ ਤੇਰਾ ਅੱਜ।
ਨਹੀਂ ਮਾਂ, ਮੇਰਾ ਤਾਂ ਸਿਰ ਦੁਖੀ ਜਾਂਦਾ, ਕੁਛ ਤਾਂ ਮੇਰਾ ਸਿਰ ਦੁਖਦਾ, ਕੁਛ ਮੈਂ ਜਾਣ ਕੇ ਆਖਿਆ ਸੀ, ਫਿਰ ਆਪਾਂ ਕੰਮ ਵੀ ਕਰਾਉਣਾ ਹੀ ਆ।
ਹਾਂ, ਇਹ ਤਾਂ ਗੱਲ ਠੀਕ ਆ। ਨਹੀਂ ਆ ਕੁੜੇ ਤੇਰਾ ਸੂਟ ਕਮਲ ਮੈਂ ਪਾ ਲਿਆ।
ਨਹੀਂ ਮਾਂ, ਇਹ ਤਾਂ ਮੈਂ ਆਪਦੇ ਵਾਸਤੇ ਸਮਾਇਆ ਸੀ, ਤੂੰ ਕਾਹਤੋਂ ਪਾ ਲਿਆ?
ਤੇ ਤੂੰ ਹੱਥ ਨਹੀਂ ਲਾਉਂਦੀ ਸੀ ਇਹਨੂੰ।
ਨਾਲੇ ਇੰਨਾ ਗੂੜਾ।
ਬੂੜਾ ਮੈਨੂੰ ਦੱਸ ਕੀ ਕਹਿੰਦਾ, ਮੈਂ ਤਾਂ ਸਮਾਂ ਦੀ ਸੁੱਖ ਨਾਲ ਪੁੱਤ ਵਿਆਹ ਨੂੰਹ ਵਾਲੀ ਹੋ ਗਈ। ਮੈਂ ਹੁਣ ਰੱਬ ਭਲੀ ਕਰੂਗਾ, ਪੋਤਾ ਦੇ ਦੂਗਾ ਤੇ ਫਿਰ ਮੇਰੀ ਨੂੰਹ ਤੋਂ ਉਦੋਂ ਸੋਹਣਾ ਸੂਟ ਮੰਗਾਉਂਗੀ।
ਨਹੀਂ ਮਾਂ, ਲੋਕ ਕੀ ਕਹਿਣਗੇ ਵੀ ਮੇਰੀ ਧੀ ਨੇ ਤਾਂ ਪਾਇਆ ਫਿੱਕਾ ਸੂਟ ਤੇ ਮਾਂ ਪਾਈ ਬੈਠੀ ਹੈ ਗੂੜਾ।
ਫਿਰ ਪੁੱਤ ਹੁਣ ਮੇਰੀ ਗੱਲ ਸੁਣ, ਹੁਣ ਜਦੋਂ ਤੂੰ ਨਹੀਂ ਪਾਉਂਦੀ, ਲਾਹ ਲਾ ਸਿੱਟੀ ਜਾਂਦੀ, ਕਿਸੇ ਨੂੰ ਦੇ ਨਹੀਂ ਸਕਦੇ ਆਏ, ਨਵੇਂ ਸੂਟ ਤਾਂ ਨਹੀਂ ਦਿੱਤੇ ਜਾਂਦੇ।
ਇਹ ਤਾਂ ਮੇਰੀ ਸਹੇਲੀ ਦਾ ਵਿਆਹ ਸੀ, ਮੈਂ ਤਾਂ ਸਮਾਇਆ ਸੀ, ਤੂੰ ਕਾਹਤੋਂ ਪਾ ਲਿਆ?
ਚੱਲ ਕੋਈ ਨਾ, ਹੁਣ ਹੋਰ ਰਿਵਾਜ ਦਾ ਸਮਾਲੀ। ਨਾਲੇ ਮੇਰੀ ਗੱਲ ਸੁਣ, ਹੁਣ ਤੂੰ ਨਾਲੇ ਤਾਂ ਤੇਰੀ ਭਰਜਾਈ ਨੂੰ ਸੂਟ ਲਿਆ ਕੇ ਦੇਵਾਂਗੇ, ਦੋ ਸੂਟ ਪੁੱਤ ਤੂੰ ਆਪਦੇ ਬਣਾ ਲਈ।
ਹਾਂ ਮਾਂ।
ਆਏ ਆ ਫੇਰ ਨਾ ਸਰੀਕਾ ਕਰਨ ਲੱਗ ਜਾਂਦੀਆਂ ਨੇ।
ਠੀਕ ਆ। ਮਾਂ, ਮੇਰੀ ਗੱਲ ਸੁਣ, ਆਪਾਂ ਉਹਨੂੰ ਨਹੀਂ ਬਾਹਲਾ ਮਹਿੰਗਾ ਲਿਆ ਕੇ ਦਿੰਦੇ, ਆਪਾਂ ਸਿਰ ਨਹੀਂ ਚੜਾਉਣੀ ਉਹ।
ਫਿਰ ਉਹੀ ਗੱਲ ਤੈਨੂੰ ਕਹਿਨੀ ਆ ਨਾ, ਆ ਲੱਗ ਗਈ ਨਾ ਹੁਣ ਚਲਾਕੀਆਂ ਸਿੱਖਣ। ਹਾਂ, ਇਹ ਚਲਾਕੀਆਂ ਸਿੱਖੀ ਦੀਆਂ ਹੁੰਦੀਆਂ ਪੁੱਤ। ਕੋਈ ਨਾ, ਉਹਨੇ ਤਾਂ ਘਰ ਦਾ ਕੰਮ ਹੀ ਕਰਨਾ।
ਉਹਨੇ ਕਿਹੜਾ ਕਿਤੇ ਬਾਹਰ ਅੰਦਰ ਜਾਣਾ।
ਹਾਂ, ਜਿਵੇਂ ਹੁਣ ਤੈਨੂੰ ਜੇ ਇੱਕ ਲਿਆ ਤਾਂ ਮਹਿੰਗਾ, ਉਹਨੂੰ ਦੋ ਲਿਆ ਦਾਂਗੇ।
ਠੀਕ ਆ।
ਠੀਕ ਹੈ ਨਾ? ਨਾਲੇ ਤਾਂ ਉਹਨੂੰ ਆਏ ਹੋ ਜੂ ਵੀ ਮੈਨੂੰ ਮੇਰੀ ਮੰਮੀ ਜੀ ਨੇ ਦੋ ਸੂਟ ਲਿਆ ਕੇ ਦਿੱਤੇ ਆ। ਹੈਂ, ਸੂਟ ਤਾਂ ਮਹਿੰਗੇ ਨੇ ਵੀ ਓਨਾ ਹੰਢਣਾ ਤੇ ਪੁੱਤ ਸਸਤੇ ਨੇ ਵੀ ਓਨਾ ਹੰਢਣਾ।
ਇੱਕ ਮਾਂ, ਇਹਨੂੰ ਬਾਹਰ ਦੀ ਭੁੱਖ ਜਮਾ ਨਾ ਪਾਈ ਵੀ ਤੂੰ ਬਾਹਰ ਇੱਥੇ ਘੁੰਮਿਆ ਉੱਥੇ ਘੁੰਮਿਆ, ਬਸ ਘਰ ਦੇ ਕੰਮ 'ਚ ਹੀ ਲਾਈ ਰੱਖੀ।
ਨਾ, ਬਾਹਰ ਤਾਂ ਮੈਂ ਊਈਂ ਨਹੀਂ ਜਾਣ ਦਿੰਦੀ, ਬਾਹਰ ਗਈ ਤਾਂ ਮੇਰੀ ਨੂੰਹ ਹੱਥੋਂ ਨਿਕਲ ਜੂਗੀ।
ਨਾਲੇ ਮੇਰੀ ਗੱਲ ਸੁਣ, ਉਹਦੇ ਕੋਲ ਫੋਨ ਆ ਤੇ ਤੂੰ ਨਾਲੇ ਫੋਨ ਨਾ ਨੂੰ ਕਿ ਬਾਹਲਾ ਦੇਖਿਆ ਕਰ, ਸਾਰਾ ਦਿਨ ਫੋਨ 'ਚ ਆਏ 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 ਕਰੀ ਜਾਂਦੀ ਰਹਿੰਦੀ ਹੈ।
ਹੂੰ। ਓਹੋ ਪੁੱਤ, ਤੂੰ ਵੀ ਕਮਲੀ ਐ। ਜਦੋਂ ਉਹਨੂੰ ਆਪਾਂ ਬਿਜੀ ਕੀਤਾ ਕੰਮਾਂ ਤੇ, ਸਾਰਾ ਦਿਨ ਥਕਾਈ, ਫੋਨ ਨੂੰ ਕੀ ਚੱਕ ਜੂਗੀ? ਉਦੋਂ ਬਾਅਦ ਐਂ ਕਹੂਗੀ ਵੀ ਮੈਂ ਬਸ ਇਕੱਲਾ ਪੈ ਕੇ ਰੈਸਟ ਕਰ ਲਾਂ।
ਨਹੀਂ ਮਾਂ, ਮੈਂ ਤਾਂ ਐਂ ਕਹਿੰਦੀ ਆ, ਵੀਰੇ ਨੂੰ ਨਾ ਪਾਪਾ ਕੋਈ ਨਾ ਕੋਈ ਗੱਲ ਕਹਿ ਦਈਏ, ਆਪਾਂ ਦੋਨਾਂ ਨੂੰ ਲੜਾ ਦਿੰਨੇ ਆ, ਆਪੇ ਵੀਰਾ ਫੋਨ ਖੋਲੂਗਾ ਉਹ ਤੋਂ।
ਨਾ ਪੁੱਤ, ਹਜੇ ਤਾਂ ਨਵੇਂ ਵੇਲਾ ਉਹਨਾਂ ਦਾ ਵਿਆਹ ਹੋਇਆ, ਐਵੇਂ ਸ਼ੁਰੂ ਤੋਂ ਆਪਾਂ ਲੜਾਈ ਪਾਉਣ ਲੱਗ ਗਈਆਂ ਨਾ ਤੇ ਮਨਾਂ 'ਚ ਜੇ ਕੇਰਾਂ ਫਰਕ ਪੈ ਜੇ ਨਾ, ਮੁੜ ਕੇ ਲੋਟ ਨਹੀਂ ਆਉਂਦਾ। ਨਾਲੇ ਤਾਂ ਆਪਾਂ ਰਹਾਂਗੀਆਂ ਹੁਸ਼ਿਆਰ, ਨਾਲੇ ਕੰਮ ਕਰਾਈ ਚੱਲਾਂਗੀਆਂ।
ਨਹੀਂ ਮਾਂ, ਮੈਂ ਤਾਂ ਫੋਨ ਕਰਨਿਓ ਕਹਿੰਦੀ ਸੀ।
ਕੋਈ ਨਾ ਪੁੱਤ, ਉਹਦਾ ਫਿਕਰ ਨਾ ਤੂੰ ਕਰ, ਤੇਰੀ ਮਾਂ ਬਥੇਰੀ ਹੁਸ਼ਿਆਰ ਹੈ, ਉਹਨੂੰ ਥਕਾਈ ਰੱਖਿਆ ਕਰੂਗੀ, ਉਹਨੇ ਤਾਂ ਰੈਸਟ ਕਰਨਾ।
ਜੇ ਮਾਂ ਤੂੰ ਕੁਛ ਖਾਣਾ, ਮੈਂ ਕਹਾਂ ਭਾਬੀ ਨੂੰ? ਭਾਬੀ ਕਹਿੰਦੀ ਮੈਨੂੰ ਤਾਂ ਬਾਹਲਾ ਕੁਛ ਬਣਾਉਣਾ ਆਂਦਾ।
ਤੇ ਤੂੰ ਐਂ ਕਰ, ਮੇਰੀ ਗੱਲ ਸੁਣ, ਅੱਜ ਨਿਊਡਲ ਤੇ ਪੀਜ਼ਾ ਪੂਜਾ ਨਾ ਖਾਈ ਤੇ ਸ਼ੇਕ ਬਣਾ ਕੇ ਪੀ ਲਾ।
ਠੀਕ, ਭਾਬੀ ਨੂੰ ਕਹਾਂ ਮੈਂ ਕਿ ਖੁਦ ਬਣਾ ਲਾ? ਜਦੋਂ ਉਹ ਬੈਠੀ ਆ, ਭਾਬੀ ਨੂੰ ਕਹੂੰਗੀ।
ਭਾਬੀ ਨੂੰ ਕਹਿ ਦੇ, ਭਾਬੀ ਕਾਹਦੀ ਖਾਤਰ ਹੈ ਪੁੱਤ?
ਚੱਲ ਮੈਂ ਕਹਿੰਦੀ ਉਹਨੂੰ।
ਹੋਰ ਹੋਰ ਤੈਨੂੰ ਭੁੱਖ ਲੱਗੀ ਹੋਊਗੀ।
ਚੱਲ।
ਇਹ ਹੈ, ਅੱਜ ਤਾਂ ਰੂਮ ਜਾ ਵੀ ਘੱਟ ਠਰਦਾ।
ਚਾਹ ਜੀ ਬਣ ਗਈ ਆ, ਪੁਣਦੀ ਆ।
ਚਾਹ ਕਾਹਤੋਂ ਬਣਾਈ ਹੈ ਪੁੱਤ ਤੂੰ? ਆਪਦੇ ਵਾਸਤੇ ਦੁੱਧ 'ਚ ਪੱਤੀ ਪਾ ਲੈਂਦੀ।
ਨਹੀਂ ਨਹੀਂ ਮੰਮੀ ਜੀ, ਐਂ ਦੁੱਧ 'ਚ ਪੱਤੀ ਭਲਾ ਮੈਂ ਕਿਉਂ ਪਾਉਂਗੀ? ਚਾਹ ਆਪਾਂ ਸਾਰਿਆਂ ਨੇ ਪੀਣੀ ਆ ਤੇ ਮੈਂ ਕਿਹਾ ਬਹਿ ਕੇ ਪੀ ਲੈਂਦੇ। ਮੈਂ ਕਮਲ ਭੈਣ ਨੂੰ ਕਹਿਤਾ ਸੀ, ਮੈਂ ਚਾਹ ਧਰਦੀ ਆ, ਉਹ ਤਾਂ ਕਹਿੰਦੀ ਸੀ ਮੈਂ ਚਾਹ ਪੀਂਦੀ ਨਹੀਂ। ਚਾਹ ਬਾਰੇ ਮਨਾ ਹੀ ਕਰਦੀ ਰਹਿੰਦੀ ਆ ਕਿ ਘੱਟ ਪੀਂਦੀ ਆ?
ਨਹੀਂ ਪੁੱਤ, ਤੈਨੂੰ ਪਤਾ ਹੀ ਆ, ਉਹਦਾ ਨਾ ਸਿਰ ਦੁਖਦਾ ਰਹਿੰਦਾ। ਮੈਂ ਤਾਂ ਤੈਨੂੰ ਦੁੱਧ 'ਚ ਪੱਤੀ ਤਾਂ ਕਹਿੰਦੀ ਸੀ, ਉਹ ਮੈਨੂੰ ਕਮਲ ਕਹਿੰਦੀ ਭਾਬੀ ਨੇ ਕਹਿੰਦੀ ਕੱਪੜੇ ਧੋ ਧੋ ਤਾਰਾਂ ਭਰਤੀਆਂ ਹੋਣਗੀਆਂ, ਉਹਨੂੰ ਭੁੱਖ ਲੱਗੀ ਹੋਊਗੀ।
ਅੱਛਾ,
ਮੈਂ ਤਾਂ ਤੇਰੇ ਵਾਸਤੇ ਦੁੱਧ 'ਚ ਪੱਤੀ ਪਾਉਣ ਆਈ ਸੀ।
ਧਾਰਾਂ ਭਰਦੀਆਂ ਹੋਣਗੀਆਂ। ਮੰਮੀ ਜੀ, ਮੈਂ ਤਾਂ ਕੱਪੜੇ ਧੋਤੇ ਨਹੀਂ ਹੈਗੇ।
ਹੈਂ
ਹਾਂਜੀ, ਉਹਨਾਂ ਨੇ ਤੁਹਾਨੂੰ ਐਂ ਕਿਉਂ ਕਹਤਾ ਵੀ ਤਾਰਾਂ ਭਰਤੀਆਂ ਕੱਪੜੇ ਧੋ ਧੋ ਕੇ?
ਪੁੱਤ, ਤੂੰ ਕੱਪੜੇ ਧੋਤੇ ਨਹੀਂ, ਮਜ਼ਾਕ ਕਰਦੀ ਹੋਏਗੀ ਪੁੱਤ ਤੂੰ।
ਨਹੀਂ ਨਹੀਂ ਮੰਮੀ ਜੀ, ਮੈਂ ਸੱਚੀ ਨਹੀਂ ਧੋਤੇ ਹੈਗੇ ਕੱਪੜੇ। ਮੈਂ ਤਾਂ ਹੀ ਨਹੀਂ ਧੋਣ ਲੱਗੀ ਨਾ, ਫਿਰ ਤੁਹਾਨੂੰ ਪਤਾ ਬੰਟੂ ਇਤਰਾਜ਼ ਕਰਨ ਲੱਗ ਜਾਂਦਾ। ਉਹ ਕਹਿੰਦਾ ਕੋਈ ਬੁੜੀਆਂ ਬਾੜੀਆਂ ਆਂਢ ਗੁਆਂਢ ਦੀਆਂ ਦੇਖ ਲੈਣਗੀਆਂ, ਅਗਲਾ ਕੀ ਗੱਲਾਂ ਕਰੂ ਹਨਾ। ਮੈਂ ਤਾਂ ਉਸ ਗੱਲ ਦੀ ਡਰਦੀ ਮਾਰੀ ਨੇ ਨਹੀਂ ਧੋਤੀਆਂ। ਮੈਂ ਕਿਹਾ ਐਵੇਂ ਘਰੇ ਕਲੇਸ਼ ਨਾ ਪੈ ਜੇ ਮੁੜ ਕੇ ਹਨਾ, ਤੇ ਤਾਂ ਕਰਕੇ ਮੰਮੀ ਜੀ ਮੈਂ ਤਾਂ ਧੋਣ ਹੀ ਨਹੀਂ ਗਈ। ਜੇ ਕਿਸੇ ਨੇ ਦੇਖ ਲਿਆ, ਲੋਕ ਚਾਰ ਗੱਲਾਂ ਕਰਨਗੇ ਵੀ ਬਹੂ ਨੂੰ ਕੰਮ ਲਾ ਵੀ ਦਿੱਤਾ ਇਹਨਾਂ ਨੇ, ਹਜੇ 6 ਦਿਨ ਹੋਏ ਆ ਵਿਆਹ ਹੋਏ ਨੂੰ।
ਉਹ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਕੱਪੜੇ ਤਾਂ ਨਾ 2 ਦਿਨਾਂ ਦੇ ਹੋਏ ਪਏ ਆ, ਕੱਲ੍ਹ ਵੀਰਵਾਰ ਸੀ, ਆਪਾਂ ਧੋਤੇ ਨਹੀਂ ਕੱਪੜੇ। ਤੇ ਨਾਲੇ ਨਾ ਅੱਜ ਤਾਂ ਨਾ ਗਰਮੀ ਵਾਲੀ ਐ, ਦੁਪਹਿਰੇ ਅਗਲਾ ਕੋਈ ਨਹੀਂ ਆਉਂਦਾ, ਦੁਪਹਿਰੇ ਅਗਲਾ ਆਰਾਮ ਕਰਦਾ ਹੁੰਦਾ। ਐਂ ਦੁਪਹਿਰੇ ਦੁਪਹਿਰੇ ਆਪਾਂ ਆਪਦੇ ਕੰਮ ਨਿਬੇੜ ਲਾਂਗੇ ਨਾ, ਤੇ ਆਥਣ ਵੇਲੇ ਹੀ ਅਗਲਾ ਆਉਂਦਾ ਹੁੰਦਾ, ਜਦੋਂ ਦਿਨ ਜਿਹਾ ਢਲ ਜਾਂਦਾ, ਅਗਲੇ ਨੂੰ ਐਂ ਹੁੰਦਾ ਵੀ ਚੱਲ ਹੁਣ ਪਰਛਾਵਾਂ ਜਿਹਾ ਆ ਗਿਆ, ਵੀ ਹੁਣ ਜਾ ਆਈਏ।
ਹਾਂਜੀ ਮੰਮੀ ਜੀ, ਅਗਲੇ ਨੂੰ ਐਂ ਹੁੰਦਾ ਦੁਪਹਿਰੇ ਵਾਲਾ ਪਿਆ ਪੂਆ ਹੋਊ ਵੀ ਆਪਾਂ ਕਾਹਨੂੰ ਡਿਸਟਰਬ ਕਰਨਾ ਹਨਾ, ਦੁਪਹਿਰੇ ਵਾਲਾ ਸੌਂ ਸੂੰ ਵੀ ਜਾਂਦਾ ਵਿੱਚ ਦੀ।
ਹਾਂ,
ਤੇ ਚਲੋ ਕੋਈ ਗੱਲ ਨਹੀਂ, ਫਿਰ ਮੰਮੀ ਜੀ ਮੈਂ ਧੋ ਲੈਂਦੀ ਆ ਕੱਪੜੇ।
ਚੱਲ ਕੋਈ ਨਾ ਪੁੱਤ, ਹੁਣ ਜਦੋਂ ਤੂੰ ਕੱਪੜੇ ਨਹੀਂ ਧੋਤੇ, ਚੱਲ ਔਖੀ ਸੌਖੀ ਭਾਈ ਮੈਂ ਧੋ ਲੈਂਦੀ ਹਾਂ, ਬਾਹਲੇ ਹੋਏ ਪਏ ਆ ਦੋ ਤਾਂ।
ਨਹੀਂ ਨਹੀਂ ਮੰਮੀ ਜੀ, ਤੁਸੀਂ ਕਿਉਂ ਧੋ ਲੈਂਦੇ ਕੱਪੜੇ ਜਦੋਂ ਮੈਂ ਹੈਗੀ ਹੈਗੀ? ਦੇਖ ਮੈਨੂੰ ਹੁਣ ਪਤਾ ਹੀ ਹੈ ਤੁਹਾਡੇ ਹਾਲਾਤ। ਤੇ ਉਹ ਕਿਵੇਂ ਕਮਲ ਦੀਦੀ ਠੀਕ ਆ ਹੁਣ?
ਕਮਲ ਤਾਂ ਕਾਹਦੀ ਠੀਕ ਹੈ ਪੁੱਤ, ਬਸ ਰੱਬ ਨੇ ਕੁੜੀ ਵੀ ਦਿੱਤੀ ਆ, ਬਸ ਕੱਲਾ ਬਰਿਆ ਹੈ, ਐ ਕੱਲਾ ਸਰੀਰ ਸਰੀਰ ਉਹਦਾ ਵੱਡਾ ਹੋਈ ਜਾਂਦਾ ਹੈਂ। ਦਿਮਾਗ ਵੀ ਪੁੱਤ ਤੇਰੀ ਭੈਣ ਦਾ ਥੋੜ੍ਹਾ ਜਿਹਾ ਘੱਟ ਹੀ ਆ, ਗੁੱਸਾ ਨਾ ਕਰਿਆ ਕਰ ਜੇ ਤੈਨੂੰ ਨਾ ਭੱਜ ਕੇ ਵੀ ਪੈ ਜੇ ਨਾ।
ਅੱਛਾ, ਨਹੀਂ ਨਹੀਂ ਮੰਮੀ ਜੀ, ਮੈਨੂੰ ਭੱਜ ਕੇ ਤਾਂ ਕੁਛ ਨਹੀਂ ਪਏ ਹੈਗੇ।
ਹਾਂ
ਤੇ ਚਲੋ ਜੇ ਉਹਨਾਂ ਦਾ ਵੀ ਸਿਰ ਠੀਕ ਨਹੀਂ ਹੈਗਾ, ਫਿਰ ਮੈਂ ਕੱਪੜੇ ਧੋ ਹੀ ਲੈਂਦੀ ਹਾਂ। ਬਾਕੀ ਤੁਸੀਂ ਸਹੀ ਗੱਲ ਕਹੀ ਆ ਵੀ ਦੁਪਹਿਰੇ ਦੁਪਹਿਰੇ ਕੋਈ ਨਹੀਂ ਆਉਂਦਾ ਹੈਗਾ ਹਨਾ, ਤੇ ਦੁਪਹਿਰੇ ਦੁਪਹਿਰੇ ਮੈਂ ਸਾਰੇ ਕੰਮ ਨਿਬੇੜ ਲੈਂਦੀ ਹਾਂ, ਕੱਪੜੇ ਧੋ ਕੇ ਸੁਕਾ ਕੇ ਤੈਹਾਂ ਤੂਹਾਂ ਮਾਰ ਕੇ ਸਾਂਭ ਦਿੰਦੀ ਹਾਂ।
ਹਾਂ ਹਾਂ ਪੁੱਤ, ਐਂ ਆ ਨਾ, ਚਾਹ ਹੁਣ ਤੂੰ ਬਣਾ ਲਈ ਵਾਲੀ, ਤੇ ਕਮਲ ਵੇਖ ਆਪਣੀ ਚਾਹ ਪੀਂਦੀ ਨਹੀਂ ਜੇ ਪੁੱਤ ਉਹਨੂੰ।
ਨਹੀਂ ਮੰਮੀ ਜੀ, ਮੈਂ ਤਾਂ 1.5 ਗਲਾਸ ਹੀ ਪਾਣੀ ਦਾ ਪਾਇਆ।
ਅੱਛਾ, ਚੱਲ ਕੋਈ ਨਾ, ਉਹ ਆਪਣੀ ਉਹ ਗੋਹਾ ਕੂੜੇ ਵਾਲੀ ਨਾ ਅੱਜ ਕਣਕ ਚੱਕਣ ਆਊਗੀ, ਚਲੋ ਉਹਨੂੰ ਪਿਆ ਦਾਂਗੇ ਹੈਂ।
ਹਾਂਜੀ, ਬਾਹਲੀ ਨਹੀਂ ਬਣਾਈ। ਠੀਕ ਹੈ। ਹਾਂਜੀ ਹਾਂਜੀ।
ਤੇ ਚੱਲ ਫਿਰ ਤਾਂ ਚੱਲ ਮੇਰੇ ਵੀ ਕਰਮਾਂ 'ਚ ਸੁੱਖ ਹੈ, ਮੇਰੀ ਨੂੰਹ ਹੁਣ ਲੈ ਕੱਪੜੇ ਕੁੱਪੜੇ ਧੋ ਲੂਗੀ। ਉਹ ਅੱਗੇ ਤਾਂ ਨਾ ਦੋ ਦੋ ਤਿੰਨ ਦਿਨ ਲਮਕੀ ਜਾਂਦੇ ਕੱਪੜੇ। ਮੈਂ ਤਾਂ ਨਾ ਪੁੱਤ ਅੱਗੇ ਬਾਹਲੀ ਔਖੀ ਹੁੰਦੀ ਆ। ਵੇਖ ਅੱਜ ਨਾ ਚੱਕ ਕੇ ਕਵਲ ਦਾ ਸੂਟ ਪਾ ਲਿਆ, ਉਹ ਮੈਨੂੰ ਕਹਿੰਦੀ ਮਾਂ ਤੂੰ ਮੇਰਾ।
ਅੱਛਾ, ਤੁਸੀਂ ਤਾਂ ਪਾ ਲਿਆ ਮੰਮੀ ਜੀ ਵੀ ਕੱਪੜੇ ਧੋਣ ਵਾਲੇ ਸੀ, ਹੁਣ ਪਾਉਣ ਨੂੰ ਹੈ ਨਹੀਂ ਸੀ ਕੋਈ।
ਹੋਰ ਪੁੱਤ।
ਓਹੋ, ਫਿਰ ਮੈਨੂੰ ਪਹਿਲਾਂ ਕਿਉਂ ਨਹੀਂ ਦੀਦੀ ਇਹ ਗੱਲ ਪੂਰੀ ਮੈਨੂੰ ਕਲੀਅਰ ਦੱਸ ਦਿੰਦੀ ਤੇ ਮੈਂ ਕੱਪੜੇ ਧੋ ਦਿੰਦੀ, ਐਡੀ ਕੀ ਗੱਲ ਸੀਗੀ।
ਨਹੀਂ ਪੁੱਤ, ਤੂੰ ਤਾਂ ਉਹ ਗੱਲ ਕਰਤੀ। ਹੁਣ ਜੇ ਤੈਨੂੰ ਦੱਸ ਕੇ ਤਾਂ ਹਟੀ ਐ ਵੀ ਮੇਰੀ ਧੀ ਨੂੰ ਤਾਂ ਗੱਲ ਔੜਦੀ ਘੱਟ ਐ, ਉਹ ਤੈਨੂੰ ਕਹਿਣ ਕੁਛ ਹੋਰ ਆਈ ਹੋਊਗੀ, ਰਾਹ 'ਚ ਕੁਛ ਭੁੱਲ ਜਾਂਦੀ ਐ।
ਚਲੋ ਕੋਈ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ। ਜਾਂ ਤੁਸੀਂ ਨਾ ਏਸੀ ਵਾਲੇ ਕਮਰੇ 'ਚ ਬੈਠੋ, ਮੈਂ ਚਾਹ ਪੁਣ ਕੇ ਲਿਆਉਣੀ ਆ। ਜਾਂ ਬਹਿ ਜਾਓ ਉੱਥੇ ਜਾ ਕੇ, ਹੋਰ ਚਾਹ ਵੀ ਬਣ ਗਈ।
ਚੰਗਾ ਪੁੱਤ, ਫਿਰ ਕੱਪੜੇ ਧੋ ਲਾ ਪੁੱਤ ਹੁਣੀ।
ਹਾਂਜੀ ਮੰਮੀ ਜੀ, ਬਸ ਮੈਂ ਚਾਹ ਪੁਣ ਲਿਆਵਾਂ, ਉਧਰੋਂ ਕੱਪੜੇ ਪਾ ਆਉਂਗੀ ਮਸ਼ੀਨ 'ਚ ਤੇ ਆਪਾਂ ਬਹਿ ਕੇ ਚਾਹ ਪੀ ਲਾਂਗੇ।
ਹਾਂ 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 ਹਾਂ, ਫਿਰ ਕੱਪੜੇ ਧੀ ਬਣ ਕੇ ਉੱਥੇ ਸਰਫ ਪਿਆ।
ਚੰਗਾ ਜੀ।
ਚੰਗਾ।
ਹਾਂਜੀ ਮੰਮੀ ਜੀ, ਕੋਈ ਨਹੀਂ, ਮੈਂ ਦੇਖ ਲੂੰਗੀ ਸਾਰਾ ਕੁਛ।
ਲੈ, ਮੰਮੀ ਜੀ ਵਿਚਾਰੇ ਚਾਹੁੰਦੇ ਤਾਂ ਹੈ ਨਹੀਂ ਕਿ ਮੈਥੋਂ ਕੰਮ ਕਰਾਉਣਾ, ਪਰ ਕੀ ਕਰਨ, ਇਹਨਾਂ ਦੀ ਵੀ ਕਿਤੇ ਨਾ ਕਿਤੇ ਮਜਬੂਰੀ ਹੈ ਜਦੋਂ ਢਿੱਲੇ ਰਹਿੰਦੇ ਆ। ਤੇ ਉੱਤੋਂ ਦੀਦੀ ਦਾ ਤਾਂ ਸਿਰ ਹੀ ਨਹੀਂ ਦੁਖਣੋਂ ਹਟਦਾ ਹੈਗਾ। ਸਭ ਮੰਮੀ ਜੀ ਨੂੰ ਮੈਂ ਕਹਿਣਾ ਭੁੱਲ ਗਈ ਵੀ ਮੰਮੀ ਜੀ ਇਹਨੂੰ ਕਿਸੇ ਵਧੀਆ ਡਾਕਟਰ ਦੇ ਲੈ ਜਾਓ, ਇਹਦਾ ਵਧੀਆ ਇਲਾਜ ਕਰਾਓ, ਐਂ ਤਾਂ ਲੋਟ ਨਹੀਂ ਆਉਣਾ ਹੈਗਾ, ਇਹ ਰੋਜ਼-ਰੋਜ਼ ਸਿਰ ਦੁਖਦਾ, ਮਾੜਾ ਹੀ ਹੈ ਸਿਰ ਦੁਖਿਆ ਤਾਂ। ਚੱਲ ਮੈਂ ਚਾਹ ਪੁਣ ਕੇ ਲੈ ਜਾਵਾਂ, ਬਾਹਲੀ ਪੱਤੀ ਜੀ ਘੁਲੀ ਜਾਂਦੀ ਹੈ, ਹੋਰ ਹੀ ਹੋ ਜੂ। ਲਿਆਵਾਂ ਗੜਬੀ ਵਗੈਰਾ।